ਜਿਉਂ ਹੀ ਆਪਾਂ ਸਿਮਰਨ ਦੇ ਵਿੱਚ ਬੈਠਦੇ ਹਾਂ ਨਾ, ਸਿਮਰਨ ਸ਼ੁਰੂ ਕਰਦੇ ਹਾਂ, ਤਾਂ 3 ਖਾਸ ਘਟਨਾਵਾਂ ਵਾਪਰਦੀਆਂ ਜੀਵ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜੀਵ ਨਾਮ ਅਭਿਆਸ ਕਰਦੇ ਆ, ਉਹਨਾਂ ਵਾਸਤੇ ਅੱਜ 3 ਖਾਸ ਘਟਨਾਵਾਂ ਦੇ ਉੱਤੇ ਆਪਾਂ ਛੋਟੀ ਜਿਹੀ ਵਿਚਾਰ ਕਰਾਂਗੇ। ਦੇਖੋ, ਹਰ ਇੱਕ ਜੀਵ ਨਾਮ ਦਾ ਅਭਿਆਸ ਕਰਦਾ ਤੇ ਉਹ ਸੁੱਖ ਪ੍ਰਾਪਤ ਕਰਨ ਵਾਸਤੇ, ਪ੍ਰਮਾਤਮਾ ਨੂੰ ਮਿਲਣ ਵਾਸਤੇ, ਆਪਣਾ ਜੀਵਨ ਸਫਲਾ ਕਰਨ ਵਾਸਤੇ ਉਹ ਸਿਮਰਨ ਦਾ ਅਭਿਆਸ ਕਰਦਾ, ਬਾਣੀ ਪੜ੍ਹਦਾ, ਸੰਗਤ ਕਰਦਾ। ਕਈ ਜੀਵ ਸੰਗਤ ਨਹੀਂ ਕਰਦੇ, ਘਰਾਂ ਦੇ ਵਿੱਚ ਹੀ ਬਾਣੀ ਪੜ੍ਹ ਕੇ ਸਿਮਰਨ ਕਰ ਲੈਂਦੇ। ਪਰ ਮਨ ਦੇ ਵਿੱਚ ਇੱਛਾ ਜ਼ਰੂਰ ਹੈ ਕਿ ਮੈਂ ਉਸ ਪਰਮਾਤਮਾ ਨੂੰ ਜ਼ਰੂਰ ਮਿਲਾਂ। ਪਰ ਇੱਥੇ ਜੋ ਪਹਿਲੀ ਘਟਨਾ ਦਾ ਆਪਾਂ ਜ਼ਿਕਰ ਕਰਾਂਗੇ, ਉਹ ਹੈ ਰਿੱਧੀ ਸਿੱਧੀ। ਰਿੱਧੀ ਸਿੱਧੀ ਸ਼ਬਦ ਆਪਾਂ ਬਚਪਨ ਦੇ ਵਿੱਚ ਬਹੁਤ ਸੁਣੇ ਕਿ ਰਿੱਧੀ ਸਿੱਧੀ ਸ਼ਬਦ, ਕਿ ਰਿੱਧੀਆਂ ਸਿੱਧੀਆਂ ਆ ਜਾਂਦੀਆਂ। ਜੋ ਕਈ ਰਿਸ਼ੀ ਮੁਨੀ ਹੁੰਦੇ ਆ ਨਾ, ਕਈ ਸੰਤ ਹੁੰਦੇ ਨੇ, ਸੰਤ ਸਾਧ ਹੁੰਦੇ ਨੇ, ਉਹਨਾਂ ਦੇ ਕੋਲ ਰਿੱਧੀਆਂ ਸਿੱਧੀਆਂ ਸ਼ਕਤੀਆਂ ਆ ਜਾਂਦੀਆਂ। ਤੇ ਗੁਰਬਾਣੀ ਦੇ ਵਿੱਚ ਵੀ ਰਿੱਧ ਸਿੱਧ ਸ਼ਬਦ ਬਹੁਤ ਵਾਰ ਵਰਤਿਆ ਹੈ। ਪਰ ਜਦੋਂ ਆਪਾਂ ਗੁਰਬਾਣੀ ਦੇ ਵਿੱਚ ਰਿੱਧ ਸਿੱਧ ਸ਼ਬਦ ਪੜ੍ਹਦੇ ਹਾਂ, ਰਿੱਧੀਆਂ ਸਿੱਧੀਆਂ, ਤਾਂ ਸਾਨੂੰ ਲੱਗਦਾ ਆ ਕਿ ਇਹ ਸਿਮਰਨ ਕਰਨ ਦੇ ਨਾਲ ਆ ਗਈਆਂ ਤੇ ਹੁਣ ਅਸੀਂ ਇਹਨਾਂ ਦੀ ਵਰਤੋਂ ਕਰ ਸਕਦੇ। ਪਰ ਗੁਰਬਾਣੀ ਦੇ ਵਿੱਚ ਸਾਨੂੰ ਇਹ ਵੀ ਸਮਝਾਇਆ ਗਿਆ, ਗੁਰਮੁਖਾਂ ਦੇ ਪਾਸੋਂ ਆਪਾਂ ਕਥਾ ਦੇ ਵਿੱਚ ਸੁਣਿਆ ਹੈ, ਜੋ ਗੁਰਮੁਖ ਪਹੁੰਚੇ ਹੋਏ ਗੁਰਮੁਖ ਨੇ, ਉਹ ਦੱਸਦੇ ਨੇ ਭਾਈ ਕਿ ਜੇ ਤੁਹਾਡੀ ਅਵਸਥਾ ਬਣਦੀ ਹੈ, ਤੁਸੀਂ ਸਿਮਰਨ ਕਰਨਾ ਸ਼ੁਰੂ ਕਰਦੇ ਆ, ਉਹ ਕੀ ਹੁੰਦਾ ਹੈ ਕਿ ਸਾਡੀ ਜੋ ਕਮਾਈ ਹੈ ਸਿਮਰਨ ਦੀ, ਉਹ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ। ਜਦੋਂ ਕਾਲ ਕਮਾਈ ਸਾਡੀ ਵੇਖਦਾ ਹੈ ਕਿ ਇਹਦੀ ਕਮਾਈ ਜਮ੍ਹਾਂ ਹੋ ਗਈ, ਤਾਂ ਫਿਰ ਉਹ ਰੁਕਾਵਟ ਪਾਉਣ ਵਾਸਤੇ ਰਿੱਧੀਆਂ ਸਿੱਧੀਆਂ ਨੂੰ ਪ੍ਰਗਟ ਕਰ ਦਿੰਦਾ। ਹੁਣ ਜੇ ਤਾਂ ਕਿਸੇ ਜੀਵ ਨੂੰ ਗਿਆਨ ਹੈ ਤਾਂ ਉਹ ਰਿੱਧੀਆਂ ਸਿੱਧੀਆਂ ਦੀ ਵਰਤੋਂ ਨਹੀਂ ਕਰੇਗਾ, ਮਾਲਕ ਦੇ ਭਾਣੇ ਵਿੱਚ ਰਹੇਗਾ। ਦੇਖੋ, ਜੋ ਰਿੱਧੀਆਂ ਸਿੱਧੀਆਂ ਦੀ ਵਰਤੋਂ ਕਰਨਾ ਹੈ, ਹੁਣ ਮਾਲਕ ਨੂੰ ਸਾਡੇ ਬਾਰੇ ਜਾਂ ਹਰ ਇੱਕ ਜੀਵ ਬਾਰੇ ਸਾਰਾ ਕੁਝ ਪਤਾ, ਪਰ ਅਸੀਂ ਚਾਹੁੰਦੇ ਹਾਂ ਕਿ ਇਹ ਜੀਵ ਫਟਾਫਟ ਠੀਕ ਹੋ ਜਾਵੇ, ਇਹਦਾ ਰੋਗ ਠੀਕ ਹੋ ਜਾਵੇ, ਸਾਡਾ ਖੁਦ ਦਾ ਰੋਗ ਠੀਕ ਹੋ ਜਾਵੇ, ਸਾਡੇ ਕੋਲ ਮਾਇਆ ਧਨ ਸਾਰਾ ਕੁਝ ਆ ਜਾਵੇ। ਪਰ ਮਾਲਕ ਸਭ ਕੁਝ ਜਾਣਦੇ ਨੇ ਤੇ ਉਹ ਸਾਰਾ ਹੀ ਸਿਸਟਮ ਉਹ ਬੜੇ ਸਹਿਜ ਸੁਭਾਅ ਚਲਾ ਰਿਹਾ। ਪਰ ਆਪਾਂ ਜਦੋਂ ਕੋਈ ਬਚਨ ਕਰਦੇ ਹਾਂ ਤਾਂ ਉਹ ਪੂਰਾ ਹੁੰਦਾ ਹੈ ਤੇ ਸਾਡੀ ਜਿਹੜੀ ਨਾਮ ਦੀ ਕਮਾਈ ਆ ਉਹ ਘਟ ਜਾਂਦੀ। ਤਾਂ ਕਰਕੇ ਗੁਰਮੁਖ ਪਿਆਰੇ ਦੱਸਦੇ ਨੇ ਕਿ ਜਦੋਂ ਰਿੱਧੀਆਂ ਸਿੱਧੀਆਂ ਪ੍ਰਗਟ ਹੋ ਜਾਣ ਤਾਂ ਆਪਾਂ ਇਹਨਾਂ ਦੀ ਵਰਤੋਂ ਨਹੀਂ ਕਰਨੀ। ਜੀਵ ਇਹਨਾਂ ਦੇ ਚੱਕਰਾਂ ਦੇ, ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦਾ ਤੇ ਅਗਲਾ ਉਹਦਾ ਰਸਤਾ ਜੋ ਹੈ ਉਹ ਬਲੌਕ ਹੋ ਜਾਂਦਾ। ਦੂਸਰੀ ਜੋ ਘਟਨਾ ਆ, ਕੋਈ ਵੀ ਨਾਮ ਅਭਿਆਸੀ ਜਦੋਂ ਉਹ ਸਿਮਰਨ ਦੇ ਵਿੱਚ ਬੈਠੇਗਾ ਤਾਂ ਇੱਕ ਸਮਾਂ ਅਜਿਹਾ ਆਵੇਗਾ ਜਦੋਂ ਉਸ ਦੀ ਸੁਰਤੀ ਟਰੈਵਲ ਕਰਨਾ ਚਾਹਵੇਗੀ, ਸਰੀਰ ਦੇ ਵਿੱਚੋਂ ਨਿਕਲਣਾ ਚਾਹਵੇਗੀ। ਸਾਡਾ ਯਾਨੀ ਕਿ ਮਨ ਤਨ ਦੇ ਨਾਲੋਂ ਵੱਖ ਹੋ ਜਾਂਦਾ। ਹੁਣ ਜੇ ਤਾਂ ਅਸੀਂ ਗੁਰਬਾਣੀ ਨੂੰ ਚੰਗੀ ਤਰ੍ਹਾਂ ਪੜ੍ਹ ਕੇ, ਵਿਚਾਰ ਕੇ ਮੰਨ ਲਿਆ, ਅਸੀਂ ਗਿਆਨ ਲੈ ਲਿਆ, ਸੰਗਤ ਕਰ ਲਈ ਗੁਰਮੁਖਾਂ ਦੀ, ਤਾਂ ਸਾਨੂੰ ਪਤਾ ਹੋਵੇਗਾ ਕਿ ਸਿਮਰਨ ਕਰਨ ਦੇ ਨਾਲ ਕਿਸੇ ਨਾ ਕਿਸੇ ਅਵਸਥਾ ਤੇ ਜਾ ਕੇ ਸਾਡਾ ਜਿਹੜਾ ਮਨ ਆ, ਉਹ ਤਨ ਦੇ ਨਾਲ ਵੱਖ ਹੋਵੇਗਾ। ਅੱਜ ਕੱਲ੍ਹ ਬਹੁਤ ਆਪਾਂ ਇੰਟਰਨੈਟ ਦੇ ਉੱਤੇ ਸੁਣਿਆ, ਕਈਆਂ ਦੇ ਨਾਲ ਐਕਸਪੀਰੀਅੰਸ ਸਹਿਜ ਸੁਭਾਅ ਹੋ ਜਾਂਦਾ, ਕਈ ਧਿਆਨ ਦੇ ਵਿੱਚ ਉਹਨਾਂ ਨੂੰ ਐਕਸਪੀਰੀਅੰਸ ਹੁੰਦਾ, ਕਿ ਸਿਮਰਨ ਕਰਦਿਆਂ ਨੂੰ, ਕਈਆਂ ਨੂੰ ਸੁੱਤੇ ਪਿਆਂ ਨੂੰ ਐਕਸਪੀਰੀਅੰਸ ਹੁੰਦਾ ਕਿ ਉਹ ਆਪਣੇ ਬਾਡੀ ਦੇ ਨਾਲ ਵੱਖ ਹੋ ਗਏ। ਹੁਣ ਜੇ ਤਾਂ ਗਿਆਨ ਹੈ, ਫਿਰ ਤਾਂ ਮਨ ਨਹੀਂ ਡਰੇਗਾ, ਜਿਹਨੇ ਸੰਗਤ ਕੀਤੀ, ਬਾਣੀ ਪੜ੍ਹੀ ਹੈ। ਤੇ ਜਿਹਨੇ ਇਹ ਕੁਝ ਨਹੀਂ ਕੀਤਾ, ਡਾਇਰੈਕਟ ਧਿਆਨ ਦੇ ਵਿੱਚ ਬੈਠਾ ਆ, ਉਹ ਜ਼ਰੂਰ ਡਰੇਗਾ। ਆਪਾਂ ਹੁਣ ਗੱਲ ਕਰਦੇ ਹਾਂ ਤੀਸਰੀ ਘਟਨਾ ਦੀ, ਉਹ ਕਿਹੜੀ ਆ? ਜਦੋਂ ਆਪਾਂ ਸਿਮਰਨ ਕਰਾਂਗੇ ਤਾਂ ਉਹ ਘਟਨਾ ਜਦੋਂ ਵਾਪਰਦੀ ਆ ਤਾਂ ਜੀਵ ਕੀ ਕਰਦਾ ਹੈ? ਡਰਦਾ ਹੈ। ਤੇ ਉਹ ਡਰਦਾ ਡਰਦਾ ਡਾਕਟਰ ਦੇ ਕੋਲ ਜਾਂਦਾ ਕਿ ਡਾਕਟਰ ਸਾਹਿਬ, ਮੇਰੇ ਅੰਦਰ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਚੱਲ ਪਈਆਂ, ਨਾਲ ਦੇ ਕਿਸੇ ਜੀਵ ਨੂੰ ਨਹੀਂ ਸੁਣਦੀਆਂ, ਪਰ ਮੈਨੂੰ ਲੱਗਦਾ ਕਿ ਉਹ ਮੇਰੇ ਅੰਦਰ ਚੱਲਦੀਆਂ, ਮੈਨੂੰ ਭੁਲੇਖੇ ਪੈਂਦੇ, ਇਹਦੇ ਕਰਕੇ ਕਹਿੰਦੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਂ ਬਹੁਤ ਡਿਸਟਰਬ ਹੋ ਗਿਆ, ਮੈਂ ਡਿਪਰੈਸ਼ਨ 'ਚ ਚਲਾ ਗਿਆ, ਮੈਂ ਕਿਹਨੂੰ ਆਪਣਾ ਹਾਲ ਦੱਸਾਂ? ਉਹ ਕਹਿੰਦਾ ਮੈਨੂੰ ਕੋਈ ਨਾ ਕੋਈ ਦਵਾਈ ਦਿਓ। ਡਾਕਟਰ ਦਵਾਈ ਦਿੰਦਾ, 1 ਮਹੀਨਾ, 2 ਮਹੀਨਾ, 3 ਮਹੀਨੇ, 6 ਮਹੀਨੇ, ਪਰ ਉਹ ਆਵਾਜ਼ ਬੰਦ ਨਹੀਂ ਹੁੰਦੀ। ਹੁਣ ਜੇ ਅਸੀਂ ਸੰਗਤ ਕੀਤੀ ਹੁੰਦੀ, ਬਾਣੀ ਪੜ੍ਹੀ ਹੁੰਦੀ, ਤਾਂ ਸਾਨੂੰ ਪਤਾ ਲੱਗਦਾ ਕਿ ਮਹਾਰਾਜ ਕਹਿੰਦੇ ਤੇਰਾ ਮੁਖ ਸੁਹਾਵਾ ਜਿਉ ਸਹਿਜ ਧੁਨ ਬਾਣੀ। ਨਾਮ ਅਭਿਆਸੀ ਤਾਂ ਇਸ ਆਵਾਜ਼ ਨੂੰ ਸੁਣ ਕੇ ਸੁੱਖ ਲੈਂਦਾ, ਅੰਮ੍ਰਿਤ ਰਸ ਖੁਰਾਕ ਲੈਂਦਾ, ਅੰਤਰਾਲ ਦੀ ਯਾਤਰਾ ਕਰਦਾ, ਸੁੱਖ ਤੇ ਦੁੱਖ ਨੂੰ ਬਰਾਬਰ ਕਰ ਲੈਂਦਾ ਹੈ, ਸਮ ਕਰ ਲੈਂਦਾ ਹੈ। ਉਹ ਬਹੁਤ ਕੁਝ ਇਸ ਸ਼ਬਦ ਦੇ ਵਿੱਚ ਨਾਮ ਨੂੰ ਸੁਣ ਕੇ ਕਰਦਾ ਆ, ਜਿਨ੍ਹਾਂ ਆਵਾਜ਼ਾਂ ਨੂੰ ਮਨਮੁਖ ਜੀਵ ਬਿਮਾਰੀ ਸਮਝਦਾ। ਸੋ ਸੰਗਤ ਜੀ, ਇਹ ਤਿੰਨ ਘਟਨਾਵਾਂ ਨੇ ਹਰ ਇੱਕ ਜੀਵ ਦੇ ਨਾਲ ਜ਼ਰੂਰ ਹੋਣਗੀਆਂ ਜੇ ਉਹ ਸਿਮਰਨ ਅਭਿਆਸ ਕਰੇਗਾ, ਸੰਗਤ ਕਰੇਗਾ, ਬਾਣੀ ਪੜ੍ਹੇਗਾ, ਧਿਆਨ ਦੇ ਵਿੱਚ ਬੈਠੇਗਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਇਹਨਾਂ ਤਿੰਨਾਂ ਘਟਨਾਵਾਂ ਦੇ ਵਿੱਚੋਂ ਕੀ ਤੁਹਾਡੇ ਨਾਲ ਕੋਈ ਘਟਨਾ ਵਾਪਰੀ ਜਿੱਥੋਂ ਤੁਸੀਂ ਡਰੇ ਹੋਏ ਹੋਵੋ? ਸੰਗਤ ਜੀ, ਜੇ ਤੁਸੀਂ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।